ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਦਿਖਾ ਰਹੇ ਹਾਂ ਤੁਹਾਨੂੰ ਤੇ ਤੀਆਂ ਤੇ ਲੱਗੀਆਂ ਹੋਈਆਂ ਦੁਕਾਨਾਂ। ਦੇਖੋ ਰੌਣਕਾਂ ਕਿਸ ਤਰ੍ਹਾਂ ਲੱਗੀਆਂ ਹੋਈਆਂ ਨੇ। ਇਹ ਇੱਕ ਭਾਗ ਮੇਰੇ ਕੋਲ ਰਹਿੰਦਾ ਸੀ ਅਜੇ ਵੀਡੀਓ ਬਣਾਉਣ ਦਾ। ਸਾਡੀ ਮਾਮੀ ਆ, ਕਹਿੰਦੀ ਮੇਰੇ ਪੋਤੇ ਦੀ ਵੀਡੀਓ ਬਣਾਓ। ਚਲੋ ਜੀ, ਆਪਾਂ ਨੂੰ ਜਿਨ੍ਹਾਂ ਨੇ ਕਿਹਾ ਆਪਾਂ ਉਹਨਾਂ ਦੀ ਵੀਡੀਓ ਬਣਾਈ, ਵੀਡੀਓ 'ਚ ਲੈਤਾ ਆਪਣੀ 'ਚ। ਜਦੋਂ ਬੰਦਾ ਕੋਈ ਮਾਣ ਨਾਲ ਕਹਿੰਦਾ, ਇਹ ਸਾਡੇ ਮਾਮੀ ਜੀ ਨੇ ਤੇ ਆ ਮਾਮੀ ਜੀ ਦੀ ਨੂੰਹ ਆ, ਦੂਜੇ ਮਾਮੀ ਜੀ ਦੀ। ਤੇ ਅਸੀਂ ਸਾਰੀਆਂ ਨੇ ਫੋਟੋ ਖਿਚਾਈ ਇਕੱਠੀਆਂ ਹੋ ਕੇ ਵੀਹੀ ਦੀਆਂ ਨੇ। ਸਾਰਿਆਂ ਨੇ ਕੀਤਾ ਇੰਜੋਏ ਤੇ ਨੱਚ ਨੱਚ ਕੇ ਖਿਚਾਈਆਂ ਫੋਟੋਆਂ ਅਸੀਂ। ਇਹ ਹੈ ਇੰਜੋਏ ਜੀ ਤੀਆਂ ਦਾ, ਜਿੱਥੇ ਹਰ ਕੋਈ ਖੁੱਲ੍ਹ ਕੇ ਨੱਚ ਸਕਦਾ, ਹੱਸ ਸਕਦਾ। ਇਹ ਮੇਰੀਆਂ ਸਹੇਲੀਆਂ ਨੇ, ਜਿਹੜੀ ਵੀ ਮੈਨੂੰ ਕਹਿੰਦੀ ਮੇਰੇ ਨਾਲ ਫੋਟੋ ਕਰਾ, ਆਪਾਂ ਉਹਨਾਂ ਨਾਲ ਫੋਟੋ ਕਰਾਈ ਹੈ। ਤੇ ਇਹ ਯਾਦਾਂ ਨੇ। ਇਹ ਸਾਰੀਆਂ ਭੈਣਾਂ ਆਪਣੇ ਬਹੁਤ ਪਿਆਰ ਕਰਦੀਆਂ ਨੇ ਜੀ ਆਪਾਂ ਨੂੰ। ਜਦੋਂ ਆਪਾਂ ਕਿਸੇ ਨੂੰ ਪਿਆਰ ਕਰਦੇ ਹਾਂ, ਉਹੀ ਆਪਣੇ ਨਾਲ ਫੋਟੋ ਖਿਚਾਉਂਦਾ, ਦੂਜਾ ਕੋਈ ਨਹੀਂ ਖਿਚਾਉਂਦਾ। ਇਹ ਸਾਡੇ ਮਾਮੀ ਜੀ ਆ, ਬਹੁਤ ਹੀ ਪਿਆਰੇ ਆ। ਤੇ ਉਹ ਮੇਰੀ ਸਹੇਲੀ ਆ। ਮੇਰੇ ਗੁਆਂਢਣਾਂ ਵੀ ਨੇ, ਮੇਰੀਆਂ ਸਹੇਲੀਆਂ ਵੀ ਨੇ, ਆਹ ਵੀ ਮੇਰੀ ਸਹੇਲੀ ਹੈ। ਚਲੋ ਜੀ, ਸਾਰਿਆਂ ਨੇ ਹੱਸ ਖੇਡ ਕੇ ਫੋਟੋਆਂ ਲਹਾਈਆਂ। ਇੱਧਰ ਨਣਦ ਭਰਜਾਈ ਨੱਚਦੀਆਂ ਨੇ, ਮਾਮੀ ਵੀ ਨੱਚਦੀ, ਬੀਬੀ ਨੂੰ ਵੀ ਲਾ ਲਿਆ ਨੱਚਣ ਨਾਲ। ਬੀਬੀ ਪਾਣੀ ਲੈ ਕੇ ਆਈ ਸੀ, ਉਹਨੂੰ ਵੀ ਨੱਚਣ ਨਾਲ ਲਾ ਲਿਆ ਤੀਆਂ 'ਚ। ਚਲੋ ਜੀ, ਸਾਰਿਆਂ ਨੂੰ ਹੀ ਨੱਚਣਾ ਚਾਹੀਦਾ। ਉਮਰ ਦਾ ਇਹਦੇ 'ਚ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਉਮਰ ਨਾਲ ਹੀ ਨੱਚ ਸਕਦੇ ਹਾਂ। ਨੱਚਣ ਨੂੰ ਦਿਲ ਤਾਂ ਹਰੇਕ ਦਾ ਕਰਦਾ ਹੁੰਦਾ ਵੀ ਮੈਂ ਵੀ ਨੱਚਾਂ, ਤੇ ਸਾਰਿਆਂ ਨੂੰ ਇਹ ਇੰਜੋਏ ਕਰਨਾ ਚਾਹੀਦਾ ਜੀ। ਚਲੋ ਜੀ, ਬੀਬੀ ਤੇ ਮਾਮੀ ਤੇ ਉਹਨਾਂ ਨੇ ਗਿੱਧਾ ਪਾਇਆ ਤੇ ਆਹ ਵੀ ਮੇਰੀ ਸਹੇਲੀ ਹੈ ਜੀ। ਆਪਣੀਆਂ ਸਹੇਲੀਆਂ ਨੇ ਸਾਰੀਆਂ ਨੇ ਆਪਣੇ ਕੋਲ ਆ ਕੇ ਫੋਟੋਆਂ ਖਿਚਾਈਆਂ ਆਪਣੀਆਂ। ਚਲੋ ਜੀ, ਜਿੱਥੇ ਮਾਣ ਹੁੰਦਾ ਬੰਦਾ ਉੱਥੇ ਹੀ ਆਉਂਦਾ ਹੁੰਦਾ, ਦੂਜੇ ਥਾਂ ਕੋਈ ਨਹੀਂ ਕਹਿੰਦਾ ਹੁੰਦਾ। ਆਹ ਮੇਰੀ ਨਣਦ ਲੱਗਦੀ ਹੈ, ਇਹ ਕਹਿੰਦੀ ਮੇਰੇ ਨਾਲ ਹੀ ਫੋਟੋ ਖਿਚਾ। ਇਹਦੀ ਕੁੜੀ ਦਾ ਬਾਹਰੋਂ ਫੋਨ ਆਇਆ ਹੋਇਆ ਸੀ, ਅਸੀਂ ਨੱਚਦੇ ਸੀ, ਲੋਰ ਚੜ੍ਹਿਆ ਇਹਦੀ ਨੱਚਣ ਦਾ, ਪਰ ਇਹ ਕਹਿੰਦੀ ਮੇਰੇ ਨਾਲ ਫੋਟੋ ਜ਼ਰੂਰ ਕਰਾਓ। ਇਹ ਵੀ ਸਾਡੀ ਨਣਦ ਲੱਗਦੀ ਹੈ, ਬਹੁਤ ਪਿਆਰ ਕਰਦੇ ਆਪਾਂ ਨੂੰ ਜੀ।
ਸਾਨੂੰ ਇੱਥੇ ਕੁਛ ਨਹੀਂ ਪਤਾ ਲੱਗਦਾ ਅਸੀਂ ਕੀ ਕਰੀ ਜਾਂਦੇ ਹਾਂ। ਬਸ ਬਾਅਦ 'ਚ ਹੀ ਪਤਾ ਲੱਗਦਾ ਵੀ ਅਸੀਂ ਇੰਨਾ ਕਮਲ ਮਾਰਿਆ। ਤੇ ਉਸ ਟਾਈਮ ਕੋਈ ਪਤਾ ਨਹੀਂ ਲੱਗਦਾ ਕਿਹਦੀ ਟੰਗ ਫੜ ਲੈਂਦੇ, ਕਿਹਦੀ ਬਾਂਹ ਫੜ ਲੈਂਦੇ ਹਾਂ। ਪਤਾ ਨਹੀਂ ਲੱਗਦਾ ਹੈਗਾ ਲੋਰ 'ਚ। ਬਹੁਤ ਹੀ ਮਸਤੀ ਕੀਤੀ ਸਾਰਿਆਂ ਨੇ।
ਨੀ ਘੋੜਾ ਪਾਰ ਨੂੰ ਵੇ, ਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ। ਨੱਚੋ ਭੈਣੇ, ਆਜੋ, ਆਜੋ।
ਘਰੇ ਫੜਾ ਕੇ ਇੱਧਰ ਦੀ ਆ ਜੀ।
ਨੇ ਦਿੱਤਾ, ਇੱਕ ਖੇਡਦਾ ਚਰੀ ਚੋਂ ਆਇਆ। ਇੱਕ ਵੀਰ ਰੱਬ ਨੇ ਦਿੱਤਾ, ਇੱਕ ਖੇਡਦਾ ਚਰੀ ਚੋਂ ਆਇਆ। ਇੱਕ ਵੀਰ
ਕਬੂਤਰਾਂ ਦੀਆਂ ਗੋਲ
ਗੋਲ ਅੱਖੀਆਂ, ਵਿੱਚ ਕਜਲੇ ਦੀ ਧਾਰੀ ਕੁੜੀਓ,
ਅੱਜ ਆਈ ਆ ਗਿੱਧੇ ਦੀ ਵਾਰੀ ਕੁੜੀਓ, ਅੱਜ ਆਈ ਆ ਗਿੱਧੇ ਦੀ ਵਾਰੀ ਕੁੜੀਓ।
ਗਿੱਧਾ ਪਾ ਦਿਆ ਕਰੋ।
ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ,
ਭੱਜੋ ਵੀ ਹੋਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀ ਹੋਵੇ ਬਾਪੂ ਕੱਲਾ ਮੱਝਾਂ ਚਾਰਦਾ।
ਮੈਂ ਕਿੱਥੇ ਪਾ ਦੇ, ਪਾ ਦੇ।
ਵਾਹ।
ਗਾੜੀ ਬਾਸੀ ਖੱਟਣ
ਵੀਡੀਓ ਬਣਾਉਣੀ ਆ, ਮੇਰਾ ਹੀ ਫੜ ਕੇ ਰੱਖ ਲੂੰਗਾ।
ਫੁੱਫੜ ਮਾਰੇ ਝਾੜੂ ਭੂਆ ਐਸ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ ਕਰੇ, ਫੁੱਫੜ ਮਾਰੇ ਝਾੜੂ ਭੂਆ ਐਸ ਕਰੇ।
ਦੁਬਾਰੇ, ਇੱਕ ਦੁਬਾਰੇ ਬੋਲ।
ਗਾੜੀ ਬਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਅੰਬ ਮੇਰੀ ਮੈਡਮ ਦਾ, ਗੋਰਾ ਗੋਰਾ ਅੰਬ ਮੇਰੀ ਮੈਡਮ ਦਾ, ਗੋਰਾ ਗੋਰਾ ਅੰਬ ਮੇਰੀ ਮੈਡਮ ਦਾ, ਗੋਰਾ ਗੋਰਾ ਅੰਬ ਮੇਰੀ ਮੈਡਮ ਦਾ।
ਦੂਜੀ ਲੋਟ ਟੇਢਾ ਕਰ ਲੈ ਕਹਿੰਦਾ, ਐਂ ਖੜ ਕੇ ਬਣਾ
ਲੈ।
ਨੱਚਦਾ ਜੋੜਾ ਜੋੜਾ ਵੇ ਨਿਰੰਜਣਾ, ਨੱਚਦਾ ਜੋੜਾ ਜੋੜਾ ਵੇ ਨਿਰੰਜਣਾ, ਨੱਚਦਾ ਜੋੜਾ। ਨੱਚ ਲਓ, ਮੈਂ ਜੋੜਾ ਜੋੜਾ ਵੇ ਨਿਰੰਜਣਾ। ਮੈਂ ਤੇ ਜਠਾਣੀ ਦੋਵੇਂ ਤੀਰਥਾਂ ਤੇ ਚੱਲੀਆਂ, ਜੇਠ ਕਹਿੰਦਾ ਕੱਲੀਆਂ ਕਿਉਂ ਚੱਲੀ? ਟਾਈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦੇ ਹੱਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਹੱਥੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦੇ। ਰਾਈ ਵੇ, ਰਾਈ ਵੇ, ਰਾਈ ਵੇ, ਸਿਰ ਕੱਢਿਆ ਕੋਟ ਨਾ ਤੈਂ ਮੇਰੀ ਮੜਕ ਗਮਾਈ ਵੇ, ਸਿਰ ਕੱਢਿਆ ਕੋਟ ਨਾ ਤੈਂ ਮੇਰੀ ਮੜਕ ਗਮਾਈ, ਸਿਰ ਕੱਢਿਆ ਕੋਟ।
ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕਾਠ ਦੇ ਕੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ, ਨੀ ਕੈਨੇਡਾ ਚੰਦਰੀ ਲੈ ਗਈ ਛਾਂਟ ਕੇ ਮੁੰਡੇ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਕਾਠ ਦੇ ਕੁੰਡੇ, ਹਾੜੇ ਭੇਜ ਦੇ ਰੱਬਾ ਸਾਡੇ ਹਾਣ ਦੇ ਮੁੰਡੇ, ਹਾੜੇ ਭੇਜ ਦੇ ਰੱਬਾ ਸਾਡੇ ਹਾਣ ਦੇ ਮੁੰਡੇ, ਹਾੜੇ ਭੇਜ ਦੇ ਰੱਬਾ ਸਾਡੇ ਹਾਣ ਦੇ। ਵੀਰ ਮੇਰੇ ਨੇ ਸੂਟ ਸਮਾਇਆ, ਵੀਰ ਮੇਰੇ ਸੂਟ ਸਮਾਇਆ, ਭਾਬੋ ਨੇ ਫੁਲਕਾਰੀ, ਨੀ ਜੱਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੱਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੱਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਨੀ ਜੱਗ ਜੀ ਭਾਬੋ। ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ। ਮੁੰਡਾ ਗੋਰਾ ਰੰਗ, ਗੋਰਾ ਰੰਗ ਦੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ।
ਸੇਮੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਮੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਸੇਮੀਆਂ ਕਮਲੇ ਨੂੰ ਚੜ੍ਹ ਗਿਆ। ਅੱਜ ਬੋਲੀ ਵਾਲੀ ਉਰੇ ਆ ਜਾ ਮੇਰੇ ਕੋਲ। ਬੂਝੜ ਜਾ ਜੱਟ ਲੈ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ,
ਕੋਈ ਬੂਝੜ ਜਾ ਜੱਟ ਲੈ ਜਾਊਗਾ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਲੂ, ਸਾਡੇ ਭੰਗੜੇ ਨੂੰ ਕਰ ਦਿਓ ਕੁੜੀਓ ਚਾਲੂ, ਸਾਡੇ ਭੰਗੜੇ ਨੂੰ ਕਰ ਦਿਓ ਕੁੜੀਓ ਚਾਲੂ, ਸਾਡੇ ਭੰਗੜੇ ਨੂੰ ਕਰ ਦਿਓ ਕੁੜੀਓ ਚਾਲੂ, ਸਾਡੇ ਭੰਗੜੇ ਨੂੰ। ਨਾ ਹੋਰ ਕਿਸੇ ਨੂੰ ਬੋਲੀ ਨਹੀਂ ਆਉਂਦੀ ਧਨੌਲੇ 'ਚ, ਮੈਨੂੰ ਕੱਲੀ ਨੂੰ। ਆ ਜਾ ਉਰੇ ਆ ਜਾ। ਈਰਖੇ ਈਰਖੇ ਨੀ ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ, ਅੱਖਾਂ ਜਾ ਲੜੀਆਂ ਕੁੰਡ ਚੀਰ ਕੇ ਨੀ। ਆ ਜਾ ਉਰੇ ਆ ਜਾ ਭੈਣੇ, ਇੱਧਰ ਖੜ੍ਹ ਕੇ ਪਾ ਲੈ। ਮਾਏ ਛੋਟੇ ਵੀਰ ਨੂੰ ਸਾਉਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀਂ ਮਾਏ ਛੋਟੇ ਵੀਰ ਨੂੰ ਦਿਨ ਨੇੜੇ, ਮਾਏ ਛੋਟੇ ਵੀਰ ਨੂੰ ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ। ਲਵੇ ਕਰਕੇ ਬੋਲੀ ਪਾਓ।
ਜੋੜੀ ਤੀਆਂ ਵੇ ਲਵਾਉਣ ਵਾਲਿਆ, ਤੇਰੀ ਪੁੱਤ ਵਾਲੀ ਤਾਂ ਦੀ ਜੋੜੀ ਤੀਆਂ ਵੇ ਲਵਾਉਣ ਵਾਲਿਆ।
ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਨੂੰ ਦੇਖਣਾ, ਵੀਡੀਓ ਨੂੰ ਸਕਿਪ ਨਹੀਂ ਕਰਨਾ ਜੀ।
ਚੱਲ ਪਿਆ।
Thank you.
ਨਾ ਵੀ ਨੱਚਣਾ ਕਿਸੇ ਨੂੰ ਆਉਂਦਾ ਨਹੀਂ।
ਕੇਅਰ।